ਹਾਂ, ਕੀ ਮੰਗਦਾ ਪ੍ਰੇਮੀਆ?
ਇਹਦਾ ਢਾਈ ਲੱਖ ਰੁਪਏ ਲਾਏਗੇ।
ਲੈ
ਲੈ ਲੈ ਲੈ
ਦੇਖ ਲਓ ਜੀ।
ਕੌਣ ਆ ਗਿਆ?
ਪੱਠ ਉਹੀ
ਭਜਾਉਣਾ ਹੀ ਆ।
ਤੇ ਭਜਾਉਣ ਚੀਜ਼ ਵੀ ਆ, ਕੁਆਲਿਟੀ ਵੀ ਆ ਜੀ।
ਕਰ ਲਿਆ ਇਕੱਠ। ਤਰਤਾਲੀ ਦੀ,
ਨਹੀਂ ਨਹੀਂ ਬਣਨਾ ਨਹੀਂ ਰਾਜੂ,
ਹੂੰ
ਚੁਤਾਲੀ ਦੀ, ਪੰਤਾਲੀ ਦੀ ਵੇਚਣੀ ਹੈ।
ਉਹ ਨਹੀਂ ਰਾਜੂ ਬਣਨਾ ਨਹੀਂ, ਨਹੀਂ ਵੇਚਣੀ,
ਲੈ
ਹੁਣ ਦੱਸ ਕਿੱਧਰ ਜਾਵਾਂ ਮੈਂ? ਸੱਠ ਹਜ਼ਾਰ ਦੀ ਪੱਠ ਦੇ ਓਏ,
ਨਹੀਂ ਦੇਣੀ, ਨਹੀਂ
ਦਸ ਸਿੱਧਾ।
ਆਜੂ ਦੇਖ
ਪਵਾਤਾ ਕਿੱਦਾਂ ਜਾਂ ਵੇਚਦੀ ਸੱਤਰ ਦੀ।
ਨਹੀਂ, ਉਹ ਨਹੀਂ ਕਿੱਥੇ,
ਲੈ ਚੱਲ ਬਾ ਠੀਕ ਆ, ਫੜਾ ਫੜ।
ਏ
ਉਹ ਛੱਡ ਦੇ ਛੱਡ ਦੇ ਪ੍ਰੇਮੀ,
ਨਹੀਂ ਨਹੀਂ, ਉਹ ਨਹੀਂ ਵੀਰ,
ਓ ਮੇਰੇ ਵਾਲੀਆਂ
ਹੋ ਗਈ ਹੁਣ।
ਨਾ
ਸੱਟਾਂ ਨਹੀਂ ਹਰੇਕ ਲਾਊਗਾ, ਜਿਹੜੀ ਮੈਨੇ ਕਰਤੀ ਮੋੜ ਕੇ ਨਹੀਂ ਜਾਊ ਅਗਲਾ।
ਨਾ ਸੱਤਰ ਹਜ਼ਾਰ ਦੀ ਨਿੱਕੀ ਜਿਹੀ ਪੱਠ ਦੇਈ ਜਾਂਦਾ। ਨਹੀਂ
ਨਹੀਂ ਰਾਜੂ
ਹਾਂ
ਮੋੜਦਾ, ਜਿਸਕਾ ਕੰਮ ਉਸੀ ਕੋ ਸਾਜੇ।
ਨਹੀਂ, ਦੂਜੇ ਕਾ ਠੈਂਗ ਮਠੈਂਗਾ ਬਾਜੇ।
ਵਾਜੇ।
ਯਾਰ ਮੈਂ ਖੜਾ ਉਲਟ ਪਾਸੇ ਇੱਧਰ ਚਾਰ ਖੰਡਾ ਦੀ
ਅੱਛਾ ਅੱਛਾ ਅੱਛਾ, ਘਰੋਂ ਦੇਖ ਕੇ ਨਹੀਂ ਆਇਆ?
ਪਾਣੀ ਦੇਖਦੇ ਕਿ ਜੀ।
ਘਰ ਵਾਲੀ ਇਹਦੀ ਕਹਿੰਦੀ ਕਾਪੀ ਚੱਕ ਕੇ ਕੋਈ ਪ੍ਰੇਮੀ ਆ ਆ ਲਿਖ ਚਾਰ ਦੰਦ ਆ, ਤੈਨੂੰ ਤੈਨੂੰ ਦੱਸ ਕੇ ਭੇਜਦੀ ਆ।
ਹਾਂ ਕਰੀ ਦੇ ਦੰਦ
ਇਹਦਾ ਇੰਨਾ ਮੰਗਣਾ ਤੂੰ, ਇਹ ਤੂੰ ਘੱਟ ਦੇ ਗਿਆ, ਇਹ ਤੂੰ ਐਸਾ ਇਹ ਤੂੰ ਸੁਣ ਤਾਂ ਲੈ ਇਹ ਤੂੰ।
ਸਾਡੇ ਮੀਆਂ ਜੀ ਮੇਰੀ ਗੱਲ ਸੁਣ ਲਓ, ਅਸੀਂ ਲੋਕਾਂ ਕੋਲ ਜਾਂਦੇ ਆ, ਘਰ ਵਾਲੀਆਂ ਮੂਹਰੇ, ਸਾਡੀ ਘਰ ਵਾਲੀ ਮੂਹਰੇ ਨਹੀਂ ਹੋਊਗੀ, ਸਾਡਾ ਕੋਈ ਨਿਆਣਾ ਨਹੀਂ ਮੂਹਰੇ ਹੋਊਗਾ।
ਅੱਛਾ, ਤੇ ਜੇ ਇਹ ਤੂੰ ਥੱਲੇ ਦੇ ਗਿਆ ਘਰੇ ਅੱਜ ਵੜ ਨਹੀਂ ਦੇਣਾ, ਐ ਵੀ ਲਿਖ ਦਿੰਦੇ ਉੱਤੇ।
ਲੋਕ ਸਾਡੇ ਚਾਹੇ ਕੋਈ ਮਰਜ਼ੀ ਵੇਚਦੀ ਆ ਜੀ, ਚਾਹੇ ਕੁਛ ਮਰਜ਼ੀ ਕਰਦੀ ਆ, ਸਾਡੇ ਘਰ ਦਾ ਅਸੂਲ ਆ ਸਾਡਾ।
ਚੱਲ ਦੇ ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਮੰਗਣ ਨੂੰ ਜਿਹੜਾ ਕੋਈ ਮਰਜ਼ੀ ਵਾਲਾ ਅੱਸੀ ਹਜ਼ਾਰ ਦੀ ਪਾ ਦੇ ਜਾ ਜਾ
ਹਾਂ ਜੀ, ਹਾਂ ਜੀ, ਹਾਂ ਜੀ, ਨਾ ਤਿੰਨ ਲੱਖ ਰੁਪਇਆ ਜੀ
ਜਾ ਬੁਣਿਆ ਮੁੰਡੇ ਨੂੰ ਲੈ ਕੇ ਦੇਣੀ ਆ ਮੈਂ, ਇਹ ਜਾਣੀ ਹੈ ਹਿਮਾਚਲ।
ਲੈ ਦੋ, ਕੋਈ ਗੱਲ ਨਹੀਂ।
ਹੈ ਸਿੰਗਲ ਹੱਡੀ ਦੀ ਆ ਪ੍ਰੇਮੀ, ਡਬਲ ਹੱਡੀ ਦੀ ਨਹੀਂ।
ਪੱਟ ਵਾਲੀ ਚੰਗੀ ਹੈ ਜੀ, ਸਿੰਗਲ ਅੱਡੀ ਤੁਹਾਨੂੰ ਕੀ ਪਤਾ ਜੀ, ਰੇਸ਼ਮ ਆ ਜੀ, ਰੇਸ਼ਮ ਕਿਹਨੂੰ ਰੇਸ਼ਮ ਕਹਿੰਦੇ ਹੁੰਦੇ ਨਾ, ਰੇਸ਼ਮ ਆ ਜੀ, ਰੇਸ਼ਮ ਉਹ ਚੀਜ਼ਾਂ।
ਉਹ ਚੰਗੀ ਤਾਂ ਹੈਗੀ, ਸਿੰਗਲ ਹੱਡੀ ਦੀ ਆ। ਤੂੰ ਹਾਈਟ ਹੁਈਟ ਨਹੀਂ ਛੱਡਣੀ ਗਾ ਇਹਨੇ, ਹਾਈਟ ਹੁਈਟ ਨਹੀਂ ਗਾਂ ਗਾਂ ਤੇ ਰੇਸ਼ਮ ਦੇ ਰੁਪਈਏ ਵੀ ਲਈ ਨਾ ਅੱਸੀ ਹਜ਼ਾਰ ਰੁਪਈਆ।
ਫੇਰ ਫੇਰ ਪਾਲੀ ਵੀ ਪੁੱਤਾਂ ਵਾਂਗੂ ਆ ਜੀ, ਪਾਲੇ ਪੁੱਤ ਨੂੰ ਨਹੀਂ, ਮੇਰੇ ਘਰ ਵਾਲੀ ਨੇ ਪਾਲਿਆ ਪੁੱਤ, ਮੈਂ ਇਹਨੂੰ ਪਾਲਿਆ।
ਹਾਂ ਮਨਿੰਦਰ,
ਹਾਂ ਆਪਾਂ ਇਹ ਪਾਲਿਆ ਨਹੀਂ, ਘਰ ਵਾਲੀ ਨੇ ਚੱਲ ਪਾਲਿਆ ਪੁੱਤ ਤਾਂ ਮੈਂ ਇਹਨੂੰ ਪਾਲਿਆ,
ਹੁਣ ਵਾਲੀ ਚ ਕਿੰਨਾ ਕਾ
ਤੇਰੀ ਮਾਂ ਨੇ ਗੋਡੇ
ਚੱਲ ਕੋਈ ਨਹੀਂ, ਆਪਾਂ ਇਹ ਪਾਲੀ ਆ।
ਮੈਨੂੰ ਲੱਗਦਾ ਮੈਨੂੰ ਲੱਗਦਾ ਹੁਣ ਹੀ ਵੱਜਾ ਲੱਗਦਾ ਉਹ ਤੋਂ, ਤਾਂ ਹੀ ਦਿੱਤੀ ਆ ਉਹਨੇ।
ਮੈਂ ਉਹਨਾਂ ਪਿਆਰ ਪੁੱਤ ਨੂੰ ਨਹੀਂ ਆਪਣੇ ਦਿੱਤਾ ਕਿ ਨਾ ਇਹਨੂੰ ਦਿੱਤਾ।
ਹੁਣ ਹੀ ਵੱਜਾ, ਪਾਣੀ ਨਿਕਲਦਾ ਅੱਖ ਚੋਂ। ਆਹ ਆ ਗਿਆ, ਬੋਲ
ਮੈਂ ਤਾਂ ਦੱਸਿਆ ਜੀ, ਤੁਸੀਂ ਤਾਂ ਮੀਆਂ ਉਹ ਤੁਸੀਂ ਥੱਲੇ ਥੱਲੇ ਬੈਠੇ ਹੋ ਜੀ ਤੁਸੀਂ, ਤੇ ਗੁੱਸਾ ਜੀ ਕਿਹੜਾ ਗੁੱਸਾ ਗੁੱਸਾ ਕਰਦੇ ਤੁਹਾਡਾ ਜੀ, ਹੋਰ ਦੱਸੋ।
ਪ੍ਰੇਮੀ ਐ ਨਾ ਕਰ, ਜੇ ਤੂੰ ਤਿੰਨ ਮੰਗ ਲਿਆ ਅਸੀਂ ਅੱਸੀ ਲਾਤਾ, ਤਿੰਨ ਦਾ ਗੁੱਸਾ ਨਹੀਂ, ਨਹੀਂ ਤਿੰਨ ਦਾ ਵੀ ਨਹੀਂ ਗੁੱਸਾ ਕੀਤਾ, ਹੁਣ ਅੱਸੀ ਲਾਤਾ ਨਾ ਮੈਂ, ਹੁਣ ਤੂੰ ਦੱਸ ਕਿੱਥੇ ਖੇਡਦਾ ਬੋਲ।
ਫੇਰ ਉਹੀ ਤਾਂ ਗੱਲ ਆ ਜੀ। ਫੇਰ ਮੈਂ ਤੁਹਾਨੂੰ ਦੱਸਿਆ ਜੀ ਆ, ਤੁਸੀਂ ਥੱਲੇ ਹੀ ਬਹੁਤ, ਆਪਾਂ ਕੁਛ ਨਹੀਂ ਦੱਸਣਾ ਜੀ।
ਪ੍ਰੇਮੀ ਆ, ਪ੍ਰੇਮੀ ਆ ਗਿਆ, ਪ੍ਰੇਮੀ ਨਾ ਪੱਟੂਗਾ ਇਹ ਖੜਾ ਪੇ ਖੜਾ ਪੱਟਣ ਵਾਲਾ ਖੜਾ। ਮੈਂ ਤਾਂ ਉਹ ਬੱਕਰੇ ਦਾ ਸੌਦਾ ਕਰਾਉਣ
ਅੱਸੀ ਹਜ਼ਾਰ ਲਾਤਾ ਖਾਨ ਸਾਹਿਬ ਨੇ।
ਅੱਛਾ ਹੁਣ ਮੈਨੂੰ ਐਂ ਦੱਸ, ਬੋਲ।
ਹਾਂਜੀ ਨਹੀਂ
ਤਿੰਨ ਲੱਖ ਰੁਪਈਆ ਇਹਨੇ ਮੰਗ ਲਿਆ ਇਹਦਾ, ਹਾਂ
ਕਾਹਦਾ? ਬੱਕਰੀ ਦਾ ਕਬ ਦਾ?
ਵਿੱਚੇ
ਅੱਛਾ, ਵਿੱਚੇ ਪ੍ਰੇਮੀ ਨੇ ਮੰਗ ਲਿਆ।
ਪਿੱਛੇ ਹੀ
ਚਾਰਿਆ ਕਰੂ ਮੈਂ ਜਾ ਰਿਹਾ ਕਰੂ ਨਾਲ ਤੈਨੂੰ ਵੀ ਵਿੱਚੇ ਵੇਚ ਦਿੰਦੇ ਆ।
ਇਹ ਹਿਮਾਚਲ ਵਾਲਾ,
ਦੇ ਦੇ
ਬੱਚੀ ਗਿਆ।
ਹਿਮਾਚਲ ਜਾਣੀ ਹੈ, ਹਿਮਾਚਲ ਇਹ
ਆਪਾਂ ਦੋਵੇਂ ਮਿਸਾਲ ਭਾਈ,
ਮੇਰਾ ਵਿਕੇ ਬਕਾਈ ਦਾ ਕੀ ਵੇਚੇਗਾ? ਮੈਂ ਤਾਂ ਵਿਕੇ ਹੀ ਹੋਇਆ।
ਆਪਾਂ ਦੋਵੇਂ ਚੱਲਦੇ ਆ, ਮਿਸਾਲ ਭਾਈ ਆਪਾਂ ਨੂੰ ਲੈਣ ਆਇਆ, ਇਹਦੇ ਫਾਰਮ ਚੱਲਦੇ ਆ।
ਵਾਹ ਜੀ ਵਾਹ,
ਹਿਮਾਚਲ ਘੁੰਮੋ,
ਹਿਮਾਚਲ ਠੰਡੇ ਇਲਾਕੇ 'ਚ ਕਹਿੰਦਾ ਚੱਲੋ ਤੁਸੀਂ।
ਪਤਾ ਮੈਨੂੰ
ਹੁਣ ਗਰਮੀ ਆ ਗਈ ਇੱਧਰ।
ਹਾਂ
ਵਿਸ਼ਾਲ ਬਾਈ ਲੈਂਦਾ ਕਿ ਰਿਆਸਤ ਲਈ?
ਤੇ ਨਾ ਫਿਰ ਨੇੜੇ ਲਾਓ ਸੌਦਾ।
ਨਾ ਵਿਸ਼ਾਲ ਹੀ ਲੈਂਦਾ ਕੋਈ ਨਾ, ਮੈਂ ਮੈਂ ਕਾ ਕਹਾਂ
ਫਿਰ ਇਹਦਾ ਮਹਿਮਾਨ ਹੈ ਯਾਰ, ਕੋਈ ਦੇਖ ਕੇ ਕਰ,
ਆ ਜੈ ਲਾਤਾ ਮੈਂ ਕਾ ਕਾਹਨੂੰ
ਦੇਖ ਕੇ ਤਾਂ ਹੀ ਕਰੇਗਾ ਜੀ,
ਉਹਦੀ ਇੱਜ਼ਤ ਕਰ ਕੋਈ।
ਨਹੀਂ, ਪਰ ਵਿਸ਼ਾਲ ਇਹ ਤੋਂ ਉੱਤੇ ਨਹੀਂ ਬੱਕਰੀ, ਉਹ ਤੂੰ ਕਹਿੰਦਾ ਅੱਸੀ ਹਜ਼ਾਰ ਰੁਪਈਆ ਜਾਇ ਲਾਤਾ।
ਨਹੀਂ, ਇੱਜ਼ਤ ਕਰ, ਇਹ ਤੇ ਖਰਚਾ ਵੀ ਪੈਣਾ ਹੈ, ਖਰਚਾ ਹੀ ਪੈਣਾ, ਕੋਈ ਹਿਸਾਬ ਨਾਲ ਆ ਜਾ।
ਉਹ ਖਰਚਾ ਉਹ ਪੈਂਦਾ ਹੀ ਹੁੰਦਾ ਜੀ। ਨਹੀਂ ਹਿਸਾਬ ਨਾਲੇ ਦੱਸਿਆ ਜੀ।
ਹਰੀਆਂ ਚੂੜੀਆਂ ਚਾੜ ਕੇ ਨਾ ਤੋਰ ਉਹਨੂੰ।
ਨਹੀਂ ਹਰੀਆਂ ਚੂੜੀਆਂ ਨਹੀਂ, ਮਾਲ ਵੀ ਦੇਖੋ ਜੀ, ਕੁਆਲਿਟੀ ਵੀ ਆ।
ਨਹੀਂ ਕੁਆਲਿਟੀ ਦਾ ਤੇਲੇ ਵਧੀਆ ਕੁਆਲਿਟੀ ਤਾਂ ਮਾੜੀ ਨਹੀਂ।
ਇਹਨੇ ਇਹ ਪੁੱਤ ਪਾਲਿਆ ਕਹਿੰਦਾ। ਹਾਂ, ਕੁਆਲਿਟੀ ਆ ਜੀ।
ਪਲੂਣ ਆ।
ਪ੍ਰੇਮੀ
ਕੀ ਲਾਇਆ ਬਈ ਪ੍ਰੇਮੀਆਂ, ਕੀ ਲਾਇਆ ਤੈਂ?
ਲਾਉਣ ਨੂੰ ਤਾਂ ਸੱਠ ਪੈਂਹਠ ਲਾ ਸਕਦਾ ਸੀ ਮੈਂ,
ਹਾਂ
ਹੈ
ਸੱਠ ਪੈਂਹਠ ਲਾਉਣ ਲੱਗਾ ਸੀ ਪਹਿਲਾਂ ਮੈਂ।
ਹੂੰ
ਮੈਂ ਪ੍ਰੇਮੀ ਦੇ ਕੇ ਮੈਂ ਅੱਸੀ ਹਜ਼ਾਰ ਕੇਰਾਂ ਹੀ ਕਹਤਾ ਮੈਂ ਜਾਣ ਦੇ।
ਮੇਰੇ ਵਾਂਗੂ ਘੇਰੇ ਚੱਕਦੇ ਬੋਕ ਦੇ ਫੱਟੇ।
ਆ
ਉਹ ਕਹਿੰਦੇ ਬਈ ਹੁਣ ਘਟਾ ਲਾ ਰਾਜੂ, ਫਿਰ ਪੰਜ ਹਜ਼ਾਰ ਬੈਕ ਕਰਾ ਕੇ ਘਟਾਏ, ਪਰ ਸੌਦਾ ਨਹੀਂ ਹਿੱਲਣ ਦਿੱਤਾ, ਕਰਾ ਕੇ ਆਏ ਆ।
ਹਾਂ ਜੀ, ਇਹ ਤਾਂ ਆਈ।
ਦੋਏ ਤਰ੍ਹਾਂ ਨੂੰ ਖੁਸ਼ ਕਰਾਇਆ ਆ। ਉਹ ਕਹਿੰਦੇ ਕੋਈ ਗੱਲ ਨਹੀਂ ਬਾਈ,
ਹਾਂ ਪ੍ਰੇਮੀ ਦੱਸ ਬਣ ਕੇ ਦੱਸ ਦੇ ਯਾਰ।
ਦੇ ਦੇ ਪ੍ਰੇਮੀਆਂ।
ਮੈਂ ਦੱਸਿਆ ਤਾਂ ਬਾਈ ਜੀ ਇੱਧਰੋਂ
ਪ੍ਰੇਮੀਆਂ ਇੱਕ ਗੱਲ ਸੁਣ, ਬੱਗਾ ਤਲੇਰ ਹੋ ਖੜੇ ਖੜੇ ਰਹਿੰਦੇ, ਆਪਾਂ ਕੰਮ ਇੱਧਰਲਾ ਕਰ।
ਉਹ ਬੱਗਾ ਆਇਆ ਕਿ ਨਹੀਂ ਬੱਗਾ?
ਗੱਲ ਸੁਣ ਪ੍ਰੇਮੀਆਂ, ਅੱਜ ਮੇਲੇ 'ਚ ਪਾ ਲਾ ਪ੍ਰੇਮ ਡੋਰੀਆਂ।
ਤੋਰ ਤਾਂ ਸਹੀ ਮਾੜਾ, ਤੋਰੀ ਇੱਧਰ ਨੂੰ, ਤੈਨੂੰ ਬੱਕਰੀ ਤੋਰ ਯਾਰ, ਤੋਰੀ ਤੋਰੀ ਇੱਧਰ ਨੂੰ।
ਨਾਲ ਹੀ ਆਂਦੀ ਆ ਮਾਲ ਦੇ ਜੀ।
ਉਹ ਪੈਰ ਟੇਢਾ ਰੱਖਦੀ ਆ ਬੱਕਰੀ, ਲੱਤ ਉਹ ਲੱਤ ਹੋਈ ਹੋਈ ਹੋ ਗਈ
ਕੀ ਹੈ, ਕੀ ਹੋ ਗਿਆ
ਹੂੰ ਨਹੀਂ
ਹਨਾ ਪ੍ਰੇਮੀ? ਹੈ ਓਏ
ਤੇਰਾ? ਹੈ ਆਪਣੇ ਵਾਲੇ ਉਰਾਂ ਲਿਆਈ ਫੜ ਕੇ ਮੁੰਡਿਆ ਬੱਕਰੀ।
ਹੂੰ ਹੈਗਾ ਹਨਾ, ਹਾਂ ਟੇਢਾ ਪੈਰ ਹਨਾ ਪ੍ਰੇਮੀ?
ਕੋਈ ਨਹੀਂ, ਰਹਿਣ ਦੇ,
ਉਹ ਰਹਿਣ ਦੋ ਨਹੀਂ ਗੱਲ, ਜਿਹੜੀ ਚੀਜ਼ ਦਾ ਨੁਕਸਾ ਨੁਕਸਾ ਕੋਈ ਪੱਠ ਦੇ
ਖੜ ਜਾ ਖੜ ਜਾ,
ਕੋਈ ਨਹੀਂ।
ਦੇ, ਉਹ ਪੱਠ ਕੱਢ ਦੇ।
ਨਹੀਂ, ਉਹ ਨਹੀਂ ਦੇਣੀ ਜੀ, ਵੇਚਣੀ ਨਹੀਂ।
ਕਿਉਂ
ਤੋਰੀ ਮਾੜੀ ਜੀ ਬਾਈ।
ਰਾਜੂ ਪੱਠ ਤੋਂ ਦਵਾ ਦੇ ਯਾਰ,
ਪੱਠ ਪ੍ਰੇਮੀਆਂ ਕਿਹੜੀ ਹੈ?
ਦਵਾ ਯਾਰ ਦਵਾ, ਅੱਜ ਮੰਨਾਂਗੇ ਰਾਜੂ ਜਦੋਂ ਇਹਦੋਂ ਪੱਠ ਦਵਾ ਦੇ।
ਨਹੀਂ, ਉਹ ਦੇਣੀ ਨਹੀਂ ਹੈਗੀ ਜੀ।
ਮੈਂ ਤਾਂ ਰੋਜ਼ੇ ਲੈਣਾ ਤੂੰ ਮੰਡੀਆਂ 'ਚ ਪੱਠਾਂ, ਰੋਜ਼ੇ ਲੈਣਾ, ਰੋਜ਼ੇ ਵੇਚਦਾ।
ਹੈਗਾ ਥੋੜਾ ਜਿਹਾ ਅੱਜ ਦੇਖ ਲਾਂਗੇ।
ਓਏ ਉਹ ਨਹੀਂ ਹੈਗੇ ਰਾਜੂ, ਇਹ ਤਾਂ ਹੋਰ ਨੇ।
ਓਏ ਹੋਰ ਕਿਹੜੀਆਂ ਉੱਤੋਂ ਆਈਆਂ?
ਹੈ ਕਿਹੜੀ ਹੈ?
ਆਈ ਆ
ਓਏ ਉੱਤੋਂ ਥੋੜੋ ਆਈਆਂ।
ਮੇਰੀ ਸੁਣ ਗੱਲ, ਓਏ ਮੇਰੀ ਸੁਣ ਗੱਲ।
ਢਾਈ ਮੰਗਦੇ ਆ, ਉੱਤੋਂ ਆਈ ਆ।
ਹੋਰ ਇਹਦਾ ਸਿਰੇ ਦਾ ਬੱਕਰਾ ਹੱਥ ਨੇ ਖੋ ਕੇ ਲੈ ਕੇ ਗਿਆ ਮੈਂ ਤੋਂ।
ਹਾਂ,
ਲੈ ਕੇ ਗਿਆ,
ਉਹ ਖੜਾ ਮੇਰੀਆਂ ਬੱਕਰੀਆਂ 'ਚ।
ਉਹ ਤੈਨੂੰ ਤਾਂ ਦੇਤਾ, ਸਾਡਾ ਰੋਜ਼ ਮਿਲਦੇ ਕਰਕੇ ਦੇਤਾ।
ਸੱਚੀ ਗੱਲ ਆ। ਤੇਰੇ ਨਾਲ ਪਿਆਰ ਵੱਧ ਸੀ ਸਾਡਾ।
ਆ ਮੁੰਡਾ ਮੇਰਾ ਕਹਿੰਦਾ ਹੁਣ ਉਹ ਕਿਸੇ ਭਾ ਵੇਚਣਾ ਹੀ ਨਹੀਂ ਬੱਕਰਾ, ਮਾਲ 'ਚ ਰੱਖਣਾ।
ਠੀਕ ਆ ਫੇਰ ਇਹ ਬੱਕਰੇ ਦਾ ਨੱਕ ਵੀ ਤੋਤੇ ਵਰਗਾ ਬਸ।
ਮੈਂ ਚੱਲ ਰੱਖ ਲਓ ਭਾਈ। ਬਸ ਅਸੀਂ ਨੇ ਖੜਾਤਾ, ਉਹ ਬੱਕਰੀਆਂ ਦੇ ਬੱਚੇ ਲੈਣੇ ਨੇ ਉਹਦੇ। ਬਰੀਡ ਇਹ ਬਹੁਤ ਵਧੀਆ, ਬੜਾ ਬਰੀਕੀ ਬੱਚਾ।
ਬਰੀਕ ਹੈ, ਵਧੀਆ ਬਾਲਾ ਵਧੀਆ।
ਲੈ ਰਾਜੂ ਦਬਾ ਕੇ ਦਿਖਾ ਫਿਰ ਯਾਰ, ਕਮਾਲ ਦੀ ਗੱਲ
ਹਾਂ ਦੱਸ
ਹੋ ਕੇ ਲੈ ਜਾ ਰਾਜੂ।
ਹੈ।
ਕਿਹੜੀ ਬੱਠ ਹੈ, ਕਿਹੜੀ ਬੱਠ ਹੈ?
ਕਾਹੇ ਤਾਂ
ਇਹ ਉਹ ਪੱਠ ਦੇ ਕਾਲੀ ਆ ਦੇ, ਫੜ ਕੇ ਲਿਆ ਬਈ, ਫੜ ਕੇ ਲਿਆ, ਫੜ ਕੇ ਲਿਆ, ਫੜ ਕੇ।
ਹਾਂ ਲਿਆ ਫੜ ਕੇ ਮੁੰਡਾ, ਫੜ ਕੇ ਲਿਆ ਬੇਟੇ ਉਹ ਪੱਠ ਇੱਧਰ ਨਹੀਂ
ਦਬਾ ਪ੍ਰੇਮੀ ਫਿਰ।
ਉਹ ਪਰਲੀ।
ਹਾਏ ਰਾਜੂ, ਰਾਜੂ ਪਿੱਛੇ ਵੀ ਮੜਾ।
ਪ੍ਰੇਮੀਆਂ ਵੇਚਾਂਗੇ। ਹਾਂ ਲੈ ਇੱਥੇ ਆ ਜਾ ਫਿਰ।
ਇਹ ਪ੍ਰੇਮੀ ਦੀ ਹੈਗੀ,
ਹਾਂ ਜੀ।
ਪ੍ਰੇਮੀ ਦੀ
ਇਹ ਔਖਾ ਦਿੰਦਾ ਬੰਦਾ ਇਹ।
ਹੂੰ
ਪਤੰਦਰ ਪ੍ਰੇਮੀ ਹੈ ਹੀ ਪ੍ਰੇਮੀ।
ਖਰਾਬ ਆ।
ਖੀਰੀ ਆ ਜੀ।
ਖੀਰੀ ਪੱਠਾ ਬਈ।
ਦੰਦ ਦੁੰਦ ਤਾਂ ਦੇਖ ਲੈ ਨੀ, ਥਣ ਮੈਂ ਦੇਖ ਲਈ, ਨੋਟ ਹੈ।
ਇਹ ਜਿੱਤ ਕੇ ਆਈ ਆ, ਤੈਨੂੰ ਪਤਾ ਹੀ ਆ, ਉਹੀ ਆ ਇਹ ਕਿਹੜੀ ਜਾਗਪੁਰ ਮੇਲੇ, ਜਾਗਪੁਰ ਮੇਲੇ ਤੋਂ ਜਦ
ਓਏ ਆਹੋ ਉਦੋਂ ਲਈ ਸੀ ਆਏ ਵਧੀਆ ਜਾਂਦਾ ਹੈ, ਉੱਥੇ ਲੱਦ ਕੇ ਲੈ ਗਿਆ ਬਾਈ ਯਾਰ ਦੀ।
ਓਏ ਜਿੱਤਿਆਉਣ ਵਾਲੇ ਕੌਣ ਤੇ ਉੱਥੇ ਅਸੀਂ ਤੇ ਅਸੀਂ ਇਹ ਜੱਜ ਤੇ ਉੱਥੇ
ਤੁਸੀਂ ਤੁਸੀਂ
ਤੇ ਤੁਸੀਂ ਉਹ ਜਿਤਾਈ ਹੁਣ ਤੁਸੀਂ ਉਹ ਭੁੱਲਦੇ ਹੋ ਇਹਨੂੰ।
ਫੇਰ ਨਹੀਂ ਅਸੀਂ ਨੰਗੀ ਨਹੀਂ ਕਰ ਦਿੰਦੇ ਵੀ ਉਹ ਫਲਾਣੇ ਤੋਂ
ਕਿਆ ਕੋਈ
ਹਾਂ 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 ਹਾਂ,
ਦੇਖੀ ਤੀ।
ਬੋਲ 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 ਕਰਾਈ
ਨਹੀਂ ਗੱਲ,
ਨਾ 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 ਨਾ, ਸਾਡਾ ਰਿਕਾਰਡ ਹੈ, ਉਰੋਂ ਲੈ ਕੇ ਉੱਥੇ ਵੇਚ ਕਹਾਂਗੇ ਕਿੱਥੋਂ ਲੈ ਕੇ ਆਏ ਆ।
ਕੋਈ ਗੱਲ ਨਹੀਂ,
ਸੌਦਾ ਨੰਗਾ ਨਹੀਂ ਮੈਂ ਕਰਦਾ, ਮੈਨੂੰ ਕੀ ਲੋੜ ਹੈ,
ਸੌਦਾ ਨਾ ਇਹਨਾਂ ਕਾ ਚਾਹੀਦਾ ਵੀ ਨਹੀਂ।
ਕੋਈ ਨਹੀਂ।
ਸਾਡਾ ਰੋਜ਼ ਦਾ ਕੰਮ ਹੈ।
ਪ੍ਰੇਮੀ, ਬੋਲ ਬੋਲ ਪ੍ਰੇਮੀ
ਇਹ ਮਹਿੰਗੀ ਆ ਜੀ,
ਇਹ ਤਾਂ ਕਹਾਂਗੇ ਦੇਖੀ ਵੀ ਨਹੀਂ ਬੇਟੇ ਪਿੱਛੋਂ ਉਹ।
ਕਿੰਨੀ ਮਹਿੰਗੀ ਆ ਦੱਸ ਤਾਂ ਦੇ।
ਯਾਰ, ਕਿੰਨੀ ਕੁ ਮਹਿੰਗੀ ਆ?
ਹਾਂ ਕੀ ਮੰਗਦਾ ਪ੍ਰੇਮੀਆ?
ਇਹ ਢਾਈ ਲੱਖ ਰੁਪਏ ਲੈ ਗਏ।
ਲੈ
ਲੈ
ਕੌਣ ਲਾ
ਦੇਖ ਲਓ ਜੀ।
ਲੈ ਲੈ ਪੱਠ
ਗਿਆ?
ਭਜਾਉਣ ਆਈ ਆ।
ਉਹੀ ਕਰ ਲਿਆ ਇਕੱਠ।
ਤੇ ਭਜਾਉਣਾ ਚੀਜ਼ ਵੀ ਆ, ਕੁਆਲਿਟੀ ਵੀ ਆ ਜੀ। ਆ ਵੀ ਦੇਖੋ,
ਚੀਜ਼ ਦਾ ਮੁੱਲ ਮੰਗਿਆ।
ਉਹ ਕਿੱਥੇ ਪੂਰੇ ਕਰੂਗਾ ਵਿਚਾਰਾ ਇੰਨੇ ਦੇ।
ਉਹੀ ਤਾਂ ਗੱਲ ਆ।
ਅਸੀਂ ਕਿੱਥੇ ਪੂਰੇ ਕਰਾਂਗੇ ਘਾਟਾ ਇੰਨਾ, ਅਸੀਂ ਵੀ ਘਾਟਾ ਪੂਰਾ ਕਰਨਾ ਹੈ।
ਹਾਂ,
ਮੈਂ ਤਾਂ ਹੱਕ 'ਚ ਨਹੀਂ ਹੈਗਾ ਦੋਏ ਵੇਚਣ ਨੂੰ।
ਤੇਰਾ ਤੇਰਾ ਘਾਟਾ ਪੂਰਾ ਹੁੰਦਾ ਹੀ ਨਹੀਂ। ਤੂੰ ਵੀਡੀਓ ਬਣਾ ਲੈ, ਨਿਚਲਾ ਹੋ ਕੇ
ਬਸ ਕਰਨੀ ਨਹੀਂ
ਨਹੀਂ ਚਲਾ ਕੇ।
ਆਹੋ,
ਵੀਡੀਓ ਨਹੀਂ ਆ,
ਨਿਚਲਾ ਵੀਡੀਓ ਬਣਾ ਲੈ।
ਤੂੰ ਵੀਡੀਓ ਬਣਾ ਜਾ ਕੇ।
ਉਧਰ ਆਪਦਾ ਕੰਮ ਕਰ।
ਉਹ ਗੱਲ ਸੁਣ, ਇਹ ਕੰਜਰ ਕਲੇਸ਼ ਚ ਨਾ ਵੜ ਤੂੰ।
ਹਾਂ ਬਈ, ਤੂੰ
ਹਾਂ,
ਇਹ ਆਪਣੀਆਂ ਨੇ ਰਾਜੂ।
ਜਿਸਕਾ ਥੋੜੀ ਹੈ। ਇੱਕ ਬੰਦਾ ਸੀਗਾ
ਇਹ ਤਾਂ ਹਾਸੀਏ ਝੱਲਦੇ ਆ ਘਾਟੇ ਵਾਧੇ, ਪਾਲੀ ਪਾਲੀਏ ਝੱਲਦੇ ਆ ਘਾਟੇ ਵਾਧੇ ਹਰੇਕ ਦੇ ਵਾਧੇ।
ਰਾਜੂ, ਓਏ ਰਾਜੂ, ਇੱਕ ਸੀਗਾ ਬੰਦਾ ਪੈ ਗਿਆ ਸੀ, ਬਾਅਦ ਚ ਆ ਕੇ ਕੰਮ ਖਰਾਬ ਹੋ ਗਿਆ।
ਹਾਂ ਹਾਂ,
ਜਿਸਕਾ ਕੰਮ ਉਸੀ ਕੋ ਸਾਜੇ
ਹਾਂ,
ਨਹੀਂ ਦੂਜੇ ਕਾ ਠੈਂਗ ਮਠੈਂਗਾ ਬਾਜੇ।
ਵਾਜੇ।
ਹਾਂ
ਕੰਮ ਹੋ ਗਿਆ ਜੀ। ਪ੍ਰੇਮੀ, ਪੱਟ ਤੇਰੀ ਮੈਂ ਲੈਦਾ ਚਾਲੀ ਹਜ਼ਾਰ ਦੀ, ਠੀਕ ਹੈ ਕਿ ਨਹੀਂ?
ਹਾਏ ਨਾ ਜੀ, ਚਾਲੀ ਨਾ ਜੀ।
ਕਿਹੜਾ ਹੱਸਦਾ ਕਿਹੜਾ ਜੀ? ਸਾਰੇ ਹੱਸਦੇ ਹਾਏ ਹਾਏ।
ਸਭ ਹੱਸਦੇ ਹੀ ਨੇ ਇੱਥੇ, ਰੋਂਦਾ
ਢਾਈ ਲੱਖ ਮੰਗਿਆ ਉਦੋਂ ਹੱਸਿਆ ਨਹੀਂ ਕੋਈ।
ਉਦੋਂ ਕੋਈ ਨਹੀਂ ਹੱਸਿਆ।
ਸਹੀ ਗੱਲ।
ਉਹ ਫਿਰ ਇਹਨੇ ਤਾਂ ਕਹਿਤਾ ਵੀ ਤਿੰਨ ਸਾਲ ਚ ਘਾਟਾ ਪੂਰਾ ਕਰੂ ਅਗਲਾ।
ਹਾਂ, ਸਭ ਹੱਸਦੇ ਹੀ ਨੇ, ਰੋਂਦਾ ਕੌਣ ਹੈ ਜੀ ਇੱਥੇ? ਹੱਸਣੇ ਆਏ ਨੇ।
ਪ੍ਰੇਮੀਆਂ, ਜੇ ਤਾਂ ਵੇਚਣੀ ਹੈ ਗੱਲ ਕਰਨੀ ਰੱਖ ਲੈ।
ਉਹ ਹਿਸਾਬ ਨਾਲ ਮੁੱਲ ਮੰਗ ਪ੍ਰੇਮੀ, ਦੇਖ ਕੇ ਮੁੱਲ ਸੁਣਦਾ ਦੇਖ
ਨਾ ਬਾਈ, ਨਹੀਂ ਬਾਈ ਵੀਰੇ, ਹਿਸਾਬ ਦਾ ਹੀ ਆ,
ਹਾਂ, ਸਾਹਿਬ ਦੀਆਂ ਗੱਲਾਂ ਕਰ,
ਕੇ ਮੰਗ।
ਉਹ ਚੀਜ਼ਾਂ ਮਿਲਦੀਆਂ ਨਹੀਂ ਵੀਰੇ ਇਹੋ ਜਿਹੀਆਂ।
ਮੇਲਾ ਦੇਖ ਕੇ ਨਾ ਕਰ।
ਕੋਈ ਨਹੀਂ,
ਕੀ ਲੋੜ ਹੈ? ਆਪਣਾ ਮਹਿਮਾਨ ਹੈ, ਰੋਜ਼ ਦਾ ਗਾਹਕ ਹੈ, ਰੋਜ਼
ਦੇਖ ਕੇ ਯਾਰ,
ਨਹੀਂ ਫਿਰ ਨਹੀਂ, ਫਿਰ
ਮੰਡੀਆਂ 'ਚ ਮਿਲਦਾ।
ਫੇਰ ਵੀ ਆਉਣਾ ਬੰਦੇ ਨੇ, ਆਉਣ
ਰਾਜੂ ਬਣਨਾ ਨਹੀਂ, ਫਾਇਦਾ ਬਣਨਾ ਨਹੀਂ,
ਇਕੱਠ ਦੇਖ ਕੇ ਹੋ ਗਏ।
ਜੋਗਾ ਵੀ ਛੱਡ ਦੋ।
ਇਕੱਠ ਦੇਖ ਕੇ ਕਰਦਾ ਇਹਦਾ ਵੀ ਇਕੱਠ ਹੋ ਗਿਆ ਖਾੜੇ 'ਚ।
ਫਿਰ ਬਣਨਾ ਨਹੀਂ। ਨਹੀਂ, ਕੱਟ
ਨਹੀਂ ਨਹੀਂ ਨਹੀਂ,
ਅਸੀਂ ਇਕੱਲੇ ਹੋ ਜਾਂਦੇ ਆ ਭਾਈ,
ਕੱਟ ਨੂੰ
ਵੀਡੀਓ ਆ, ਐ ਕਰੋ, ਮੇਰੀ ਗੱਲ ਸੁਣੋ, ਵੀਡੀਓ ਬੰਦ ਕਰੋ, ਫੇਰ ਸੌਦਾ ਬਣੂ।
ਜੇ ਫੇਰ ਮੰਨਦਾ ਬਣਾ ਲਓ।
ਹੈਂ,
ਨਹੀਂ ਨਹੀਂ, ਕਿਉਂ ਨਹੀਂ? ਨਹੀਂ ਬਣੂ, ਬਣੂ, ਬਣ ਬਣ ਦੇ
ਵੀਡੀਓ ਇਹ ਕਹਿੰਦਾ ਇਕੱਠ ਹੋ ਗਿਆ ਨਾ ਤਾਂ ਕਰਕੇ।
ਨਹੀਂ ਨਹੀਂ, ਕੱਟ ਕੱਠ ਦਾ ਰਹਿਣ ਦੋ ਜੀ।
ਬਣ ਦੇ ਬਣ ਦੇ ਬਣ ਦੇ। ਚੱਲ ਰਾਜੂ, ਪੁੱਛ ਲੈ ਇਹਨੂੰ
ਮੇਰਾ ਕੀ ਪਤਾ ਕਿੱਥੇ ਕਿ ਜਾ ਕੇ ਚੱਲ ਕੇ ਖੜੂੰਗਾ ਮੈਂ।
ਯਾਰ, ਤੈਨੂੰ ਕੁਛ ਚੱਲੀ ਨਾ, ਹਿਸਾਬ ਨਾਲ ਚੱਲੀ ਬਸ।
ਚੱਲੀਏ ਜਾਣਾ ਮੈਂ ਤਾਂ ਬਿਨਾਂ ਬ੍ਰੇਕੋਂ ਹੈ।
ਚੱਲ ਕੋਈ ਨਾ, ਦੇਖ ਲਾਂਗੇ ਕੋਈ ਨਾ।
ਚੱਲ ਤਾਂ ਅਸੀਂ
ਤੂੰ ਚੱਲ
ਇਹ ਗੱਡੀ
ਜਿੱਥੇ ਜ਼ੋਰ ਲੱਗੂ
ਪੈਰ ਰੱਖ ਰੱਖੀ ਬ੍ਰੇਕਾਂ ਤੇ ਪੈਰ ਰੱਖ।
ਤਾਂ ਸਹੀ, ਜਿੱਥੇ ਤੈਨੂੰ ਕਹਿ ਦਾਂਗੇ ਬ੍ਰੇਕ ਲਾ ਦਾਂਗੇ ਤੈਨੂੰ।
ਐਨ ਬ੍ਰੇਕ ਰੋਕ ਦਾਂਗੇ, ਜਦੀ ਰੋਕ ਦਾਂਗੇ।
ਕੋਈ ਪਤਾ ਨਹੀਂ ਕਿਹੜੇ 'ਚ ਲੱਗੇ ਹੋਣਾ। ਪ੍ਰੇਮੀਆਂ, ਦੋ ਉੱਤੇ ਦੇਣੀ ਹੈ ਚਾਲੀ ਤੋਂ,
ਹਾਂ ਜੀ,
ਬੋਲ।
ਦੋ ਲੱਖ ਤੋਂ ਉੱਪਰ
ਬਿਆਲੀ।
ਬਿਆਲੀ ਦੀ, ਤਰਤਾਲੀ ਦੀ,
ਨਹੀਂ ਨਹੀਂ ਬਣਨਾ ਹੀ ਰਾਜੂ,
ਹੂੰ
ਚੁਆਲੀ ਦੀ, ਪੰਤਾਲੀ ਦੀ ਵੇਚਣੀ ਹੈ।
ਉਹ ਨਹੀਂ ਰਾਜੂ ਬਣਨਾ ਨਹੀਂ,
ਲੈ,
ਹੁਣ ਦੱਸ ਕਿੱਧਰ ਜਾਵਾਂ ਮੈਂ?
ਨਹੀਂ ਵੇਚਣੀ, ਨਹੀਂ ਨਹੀਂ ਨਹੀਂ,
ਤੇਰੇ ਸਾਹਮਣੇ ਚੀਜ਼ ਦਾ ਮੁੱਲ ਲਾਤਾ ਆਪਾਂ। ਇਹਦੇ ਨਾਂ ਵੇਚਣ ਵਾਲੇ ਕੰਮ ਆ ਯਾਰ, ਕਿੱਥੋਂ ਮਹਿੰਗਾ ਇਹ, ਕਿੱਥੇ ਜਾ ਕੇ ਵੇਚੂਗਾ?
ਉਹ ਤਾਂ ਵਿਚਾਰਾ ਖੜਾ ਬੋਲਦਾ ਵੀ ਨਹੀਂ ਯਾਰ। ਅਲਾ ਕਹੂਗਾ ਰਿਆਸਤ ਅਲੀ ਭਾਈ ਮਰਵਾ ਦਿਏ ਰਾਜੂ ਨੇ।
ਇੱਧਰ ਹੀ ਆਏ। ਇਹ ਵੇਚਣ ਵਾਲੇ ਨਹੀਂ ਹੈਗੇ ਜੀ, ਵੇਚਣ ਵਾਲੇ
ਆਹੋ,
ਹਰੇਕ ਹੀ ਕਹਿੰਦਾ ਰਾਜੂ ਨੇ ਕੇਸ ਕਰ ਲਏ ਨੇ।
ਨਹੀਂ।
ਉਹ ਚੱਲ ਠੀਕ ਆ, ਉਹ ਤਾਂ ਠੀਕ ਆ, ਮੁੱਲ ਵੀ ਕੁਆਲਿਟੀ
ਹਾਂ,
ਹਾਂ
ਫਿਰ ਬਣ ਕੇ ਦੇ ਦੇ ਨਾ, ਕੁਆਲਿਟੀ ਦਿਖਾਈ ਇਹਨਾਂ।
ਕਿੱਥੇ ਨਾ ਮੂਰੇ
ਇਹ ਕੁਆਲਿਟੀ ਪੈਸੇ ਨੂੰ ਮਿਲਦੀ ਹੁੰਦੀ ਆ ਜੀ।
ਦੋ ਕੁ ਮਿੰਟ ਲੱਗਦੇ ਵੀ ਗਿਣਨ ਨੂੰ ਪੰਜਾਹ ਹਜ਼ਾਰ,
ਹਾਂ ਪ੍ਰੇਮੀ, ਦੱਸ
ਨਾ, ਦਸ ਮਿੰਟ ਲੱਗ ਜਾਣਗੇ।
ਦਸ ਮਿੰਟ ਲੱਗਦੇ।
ਯਾਰ, ਸਹੀ
ਹਾਂ,
ਨਹੀਂ ਦੱਸਿਆ ਹੋਇਆ ਜੀ, ਮੈਂ ਦੱਸਿਆ ਢਾਈ ਲੱਖ ਰੁਪਏ ਲਾਏਂਗੇ ਜੀ,
ਸਹੀ ਦੱਸ, ਕੌਣ ਲਾ ਗਿਆ?
ਲਾਏਂਗੇ ਜੀ।
ਅੱਛਾ ਲੈਵੇਂਗੇ, ਢਾਈ ਲੱਖ ਰੁਪਇਆ लेंगे भाई इसका लेंगे।
हाँ लेंगे भाई, इसका लेंगे भाई।
ਉੱਥੇ ਚੱਲ।
ਚੱਲ ਪੰਜਾਹ ਹਜ਼ਾਰ ਦੀ ਪੱਠ ਪਾ ਜੇ ਫਿਰ ਲਿਆ ਰਾਜੂ, ਫੜਾ ਦੇ।
ਨਾ ਵੀਰੇ,
ਕੋਈ ਨਾ, ਰਹਿਣ ਦੇ, ਛੱਡ।
ਪੰਜਾਹ ਹਜ਼ਾਰ ਦੀ ਦਿੰਨਾ
ਨਾ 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 ਜੀ ਨਾ, ਨਹੀਂ ਨਹੀਂ ਦੇਣੀ ਜੀ।
ਦਿੰਨਾ ਪੰਜਾਹ ਦੀ ਹੈ। ਤੂੰ ਵਿਚੋਲਾ ਕਿੱਧਰੋਂ ਆ ਗਿਆ?
ਨਾ ਵੀ ਨਾ ਨਾ, ਸੌਦਾ ਨਾ ਖਰਾਬ ਕਰ ਬਈ।
ਤੂੰ ਕਾਹਤੋਂ ਬੋਲਦਾ ਵਿਚਾਲੇ? ਜੇ ਤਾਂ ਤੂੰ ਇੱਧਰ ਇਹਨੂੰ ਪਰੇ ਹੋ ਜਾ।
ਇਹ ਬੱਟੇ ਵਾਲੇ ਇਕੱਠੇ ਕਰਕੇ ਲੈ ਕੇ
ਆਹੋ
ਚੱਲ ਕੋਈ ਨਹੀਂ।
ਆਇਆ।
ਪਾਰਟੀ ਬਣਾਈ ਫਿਰਦਾ ਯਾਰ, ਪਾਰਟੀ ਬਣਾਈ ਫਿਰਦਾ। ਇੱਕ ਘੜੀ ਜਾਂਦਾ, ਇੱਕ ਮਣੀ ਜਾਂਦਾ।
ਆਹੋ, ਹੈ ਨੀ।
ਢੋਲਕੀ ਛੈਣੇ ਪੂਰੇ ਰੱਖਦਾ ਪਾ ਕੇ ਗਹਿਣੇ।
ਸੱਠ ਹਜ਼ਾਰ ਦੀ ਪੱਠ ਦੇ ਓਏ।
ਨਹੀਂ ਦੇਣੀ।
ਦਸ ਸਿੱਧਾ।
ਨਹੀਂ
ਆਜੂ ਦੇਖ,
ਪਵਾਤਾ ਗਿੱਧਾ
ਨਹੀਂ
ਹੋ ਜਾ ਸਿੱਧਾ।
ਪੈਂਹਠ ਦੀ ਦੇ ਜਾਂ ਵੇਚਦੀ ਸੱਤਰ ਦੀ।
ਹਾਲੇ ਨਹੀਂ ਹੈਗੇ ਲੈਣੇ ਤੇ। ਉਹ ਨਹੀਂ ਕਿੱਥੇ,
ਲੈ ਚੱਲ ਬਾ ਠੀਕ ਆ, ਫੜਾ ਫੜ।
ਏ
ਉਹ ਛੱਡ ਦੇ, ਛੱਡ ਦੇ ਪ੍ਰੇਮੀ।
ਨਹੀਂ ਨਹੀਂ ਉਹ ਨਹੀਂ ਵੀਰ, ਨਾ
ਓ ਮੇਰੇ ਵਾਲੀਆਂ ਸੱਟਾਂ ਨਹੀਂ ਹਰੇਕ ਲਾਊਗਾ, ਜਿਹੜੀ ਮੈਨੇ ਕਰਤੀ ਮੋੜ ਕੇ ਨਹੀਂ ਜਾਊ ਅਗਲਾ।
ਨਾ ਸੱਤਰ ਹਜ਼ਾਰ ਦੀ ਨਿੱਕੀ ਜਿਹੀ ਪੱਠ ਦੇਈ ਜਾਂਦਾ। ਨਹੀਂ ਮੋੜਦੇ ਕੋਈ ਨਾ।
ਨਹੀਂ ਰਾਜੂ,
ਹਾਂ ਸਾਹਮਣੇ ਮੌਕਾ,
ਚੱਲ।
ਨਹੀਂ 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 ਨਹੀਂ
ਮੈਂ ਇਸ ਵਿਕਦੀ ਹੈ ਤੇਰੀ ਅੱਜ। ਫਿਰ ਹੁਣ ਨਹੀਂ ਮੈਂ ਚੱਲਦਾ, ਮੈਂ ਜੁੱਤੀਆਂ ਨਹੀਂ ਖਾਣੀਆਂ ਉਹ ਤੋਂ।
ਨਹੀਂ ਕੋਈ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਜਾਓ,
ਹਾਂ
ਸੱਤਰ ਹਜ਼ਾਰ ਰੁਪਇਆ ਲਾਤਾ ਬਈ।
ਕੋਕੇ ਲਾ ਕੇ ਗਿਆ।
ਕੋਈ ਨਹੀਂ, ਕੋਈ ਨਹੀਂ।
ਹਾਂ ਹੁਣ ਤੱਕ ਮੇਰੀਆਂ ਕੱਚੀਆਂ ਹੀ ਸੱਟਾਂ ਤੀਆਂ।
ਦਿਖਾਈ ਬੱਠ ਆ ਬੱਠ ਆਈ। ਕਿੰਨੇ ਦੰਦਾਂ ਦੀ ਇਹ?
ਮੈਂ ਸੈਨ ਸਮਝਦਾ ਹੁੰਦਾ ਵਪਾਰੀ ਦੀ ਵੀ ਕਿੱਥੇ ਹੈ।
ਖੀਰੀ ਆਈ, ਖੀਰੀ ਪੱਠ ਆ ਬਈ, ਹਨਾ?
ਹਾਂ ਓ ਜਾ ਮੇਰੇ ਯਾਰ,
ਹਾਈਟ ਕਿੰਨੀ ਹੋਊਗੀ?
ਸਾਈਡ ਤਾਂ ਨੇ ਹਲੇ ਖੀਰੀ ਆਈ।
ਬਣਿਆ ਨਹੀਂ ਹੈ ਨਾ ਕੰਮ,
ਹੈ
ਉਹ ਨਾ ਬਣੇ।
ਹਾਂ ਜੀ, ਖੀਰੀ ਵਾਲੇ ਛੱਤੀ ਕਹੂਗੀ
ਕਾਲਟਾ ਕਰਕੇ ਥੋੜਾ ਜਿਹਾ।
ਵਾਧਾ ਸੱਚੀ
ਆਈਏ ਜਨਾਬ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜਨਾਬ।
ਲਓ ਵੀ ਇਹ ਸੌਦਾ ਤਾਂ ਨਹੀਂ ਬਣਿਆ, ਪਰ ਕੁਆਲਿਟੀ ਬਹੁਤ ਚੰਗੀ
ਚੱਲ ਢਾਈ ਲੱਖ ਰੁਪਇਆ ਮੰਗਿਆ ਸੀ, ਸੱਤਰ ਹਜ਼ਾਰ ਰੁਪਇਆ
ਆ ਮਾੜਾ
ਆ ਪੱਠ ਦੀ।
ਲਾਤਾ। ਧੰਨਵਾਦ।
ਪੱਠ ਤੇ ਰੁਪਈਏ ਬਹੁਤ ਲਾਤੇ ਰਾਜੂ
ਹਾਂ
ਇੱਧਰ ਆ ਜਾਓ ਮਾੜਾ, ਇੱਧਰ ਨਾਲ ਚੂਹਾ ਪਿੱਛੇ ਰੋ ਮਾੜਾ, ਆ ਜਾਓ।
ਨੇ, ਸੱਤਰ ਹਜ਼ਾਰ ਲਾਤਾ। ਤੇ ਪਹਿਲਾਂ ਬੱਕਰੀ ਦਾ ਵੀ ਬਾਈ ਨੇ ਤਿੰਨ ਲੱਖ।
ਸੱਤਰ ਹਜ਼ਾਰ ਦੀ ਝੰਡੀ ਕਰਾਤੀ, ਸੱਤਰ ਹਜ਼ਾਰ ਦੀ ਝੰਡੀ।
ਕੋਈ ਨਹੀਂ, ਕੋਈ ਨਹੀਂ,
ਰਾਜੂ ਹਾਲੇ ਝੰਡੀ ਕਿੱਥੋਂ?
ਹਾਂ
ਹਾਲੇ ਝੰਡੀ ਕਿੱਥੇ ਹੋ ਗਈ ਜੀ?
ਲੈ ਵੀ ਇਹ ਇਹ ਪ੍ਰੇਮੀ ਦੀ ਜਿਹੜੀ ਪੱਠ ਆ।
ਨਾ ਪੱਟ ਮੈਨੂੰ ਕੀ ਲੈਣਾ।
ਪੱਠ ਆ
ਪ੍ਰੇਮੀ
ਜਾਂ ਝੰਡੀ ਹੋਊ
ਜੀ।
ਕਿੰਨੇ ਮੇਲਿਆਂ ਦੀ
ਦੱਸਾਂਗੇ।
ਹਾਂ ਨਾ ਪੱਟ
ਚੈਂਪੀਅਨ ਆ ਇਹ?
ਆਏ ਜਿਹਾ ਤਾਂ ਅਸੀਂ ਲੈਣ ਨੂੰ ਫਿਰਦੇ ਆ ਜੀ ਅੱਡੜੀਆਂ ਦਾ।
ਮੈਨੂੰ ਕੀ ਲੈਣਾ, ਕੋਈ ਗੱਲ ਨਹੀਂ।
ਸਾਨੂੰ ਦਵਾ ਦਵਾ ਦੀ, ਦਵਾ ਦੀ ਇਹਦੇ ਨਾਲ ਦੀ।
ਸੱਤਰ ਹਜ਼ਾਰ ਤੈਨੂੰ ਲੋੜ ਹੈ ਦਵਾ ਦੇਣਾ। ਹਾਂ ਫਿਰ ਐ ਮੈਂ ਅਗਲੇ ਨੂੰ ਵੀ ਨਹੀਂ ਮਰਵਾਉਣਾ,
ਕਿੰਨੇ ਮੇਲੇ ਜਿੱਤੀ ਆ ਇਹ?
ਨਾ ਕੋਈ ਨਹੀਂ, ਕੋਈ
ਨਾ ਨਾ, ਠੀਕ ਹੈ, ਠੀਕ
ਕਿਉਂ ਜੀ ਕੀ ਲੋੜ ਹੈ।
ਕਿੰਨੇ
ਹੈ।
ਕੋਈ ਤਾਂ ਵੈਸੇ ਦੋ ਮੇਲੇ ਜਿੱਤੀਆਂ ਜੀ।
ਮੇਲੇ ਜਿੱਤੀ ਆ ਇਹ ਪੱਠ? ਦੋ ਮੇਲੇ ਜਿੱਤੀ ਹੋਈ ਪੱਠ ਆ ਇਹ ਪ੍ਰੇਮੀ ਦੀ।
ਹਾਂ ਜੀ,
ਹਾਂ ਪ੍ਰੇਮੀ, ਪਿੰਡ ਕਿਹੜਾ ਸੀ ਤੇਰਾ?
ਹਾਂ ਜੀ, ਇੱਕ ਕਲਾਹਾ ਜੀ, ਕਲਾਹੀ ਕਲਾਹਾ ਇਕੱਠੇ ਹੀ ਨੇ, ਲਾਲੀ ਹੋਣੀ ਇਕੱਠੇ ਹੀ ਆ ਸਾਡਾ ਪਿੰਡ।
ਕਲਾਹਾ। ਠੀਕ ਆ। ਲਓ ਵੀ ਇਹ ਸੌਦਾ ਨਹੀਂ ਹੋ ਸਕਿਆ, ਪਰ ਹੈ ਚੰਗੇ ਨੇ ਨਾ ਜਾਨਵਰ। ਠੀਕ ਆ ਬਾਈ।
ਹਾਂ ਵੀਰੇ।